ਦੋਸਤੋ, ਐਸਪੀ ਸਾਹਿਬਾ ਆਪਦੀ ਗੱਡੀ ਲੈ ਕੇ ਕਿਤੇ ਜਾ ਰਹੀ ਸੀ ਤਾਂ ਜਿਵੇਂ ਉਹ ਇੱਕ ਹਸਪੀਟਲ ਅੱਗੋਂ ਦੀ ਲੰਘਦੀ ਹੈ ਤਾਂ ਉੱਥੇ ਉਸ ਨੂੰ ਕੁਝ ਭੀੜ ਦਿਖਦੀ ਹੈ। ਤਾਂ ਫਿਰ ਉਹ ਆਪਦੇ ਡਰਾਈਵਰ ਨੂੰ ਗੱਡੀ ਰੋਕਣ ਵਾਸਤੇ ਕਹਿੰਦੀ ਹੈ ਤੇ ਨਾਲੇ ਡਰਾਈਵਰ ਨੂੰ ਕਹਿੰਦੀ ਹੈ ਕਿ ਜਾ ਕੇ ਪਤਾ ਕਰਕੇ ਆ ਕਿ ਇੱਥੇ ਇੰਨੀ ਭੀੜ ਕਿਉਂ ਹੈ। ਤਾਂ ਡਰਾਈਵਰ ਜਾਂਦਾ ਹੈ ਤੇ ਆ ਕੇ ਐਸਪੀ ਸਾਹਿਬਾ ਨੂੰ ਦੱਸਦਾ ਹੈ ਕਿ ਉਹ ਲੋਕ ਇੱਕ ਬੰਦੇ ਨੂੰ ਕੁੱਟਣ ਲੱਗ ਰਹੇ ਹੈ। ਤਾਂ ਫਿਰ ਐਸਪੀ ਸਾਹਿਬਾ ਗੱਡੀ ਤੋਂ ਉਤਰਦੀ ਹੈ ਤੇ ਨਾਲ ਆਪਦੇ ਪੁਲਿਸ ਵਾਲੇ ਨੂੰ ਲਾਹੁੰਦੀ ਹੈ ਤੇ ਜਾ ਕੇ ਉਹ ਲੋਕਾਂ ਨੂੰ ਉਸ ਬੰਦੇ ਨੂੰ ਕੁੱਟਣ ਤੋਂ ਰੋਕਦੀ ਹੈ। ਤਾਂ ਹੁਣ ਜਿਵੇਂ ਲੋਕ ਆਸੇ-ਪਾਸੇ ਹੋਏ ਸੀ, ਤਾਂ ਜਿਵੇਂ ਐਸਪੀ ਸਾਹਿਬਾ ਨੇ ਉਸ ਬੰਦੇ ਦਾ ਚਿਹਰਾ ਵੇਖਿਆ ਸੀ ਜਿਸ ਨੂੰ ਲੋਕ ਕੁੱਟ ਰਹੇ ਸੀ, ਤਾਂ ਐਸਪੀ ਸਾਹਿਬਾ ਉਸ ਨੂੰ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਰਹਿ ਗਈ ਸੀ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਇਸ ਤੋਂ ਪਹਿਲਾਂ ਅੱਗੇ ਵਧੀਏ, ਤੁਹਾਡੇ ਅੱਗੇ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲੇ ਵੀਡੀਓ ਨੂੰ ਲਾਈਕ ਵੀ ਕਰ ਦਿਓ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਕਰਦੇ ਹਾਂ ਕਹਾਣੀ ਸ਼ੁਰੂ। ਤਾਂ ਦੋਸਤੋ, ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ ਰਣਜੀਤ ਨਾਂ ਦਾ ਮੁੰਡਾ ਰਹਿੰਦਾ ਸੀ। ਰਣਜੀਤ ਦੇ ਘਰੇ ਕਿਸੇ ਚੀਜ਼ ਦੀ ਕਮੀ ਹੈ ਨਹੀਂ ਸੀ, ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਕਿਉਂਕਿ ਉਸਦੇ ਬਾਪੂ ਕੋਲੇ ਬਹੁਤ ਜ਼ਿਆਦਾ ਜ਼ਮੀਨ ਸੀ। ਇਸੇ ਕਰਕੇ ਉਹ ਰੱਜਿਆ ਪੁੱਜਿਆ ਪਰਿਵਾਰ ਸੀ। ਰਣਜੀਤ ਇੱਕ ਪੜ੍ਹਿਆ ਲਿਖਿਆ ਮੁੰਡਾ ਸੀ, ਉਸਨੇ ਗ੍ਰੈਜੂਏਸ਼ਨ ਕੀਤੀ ਹੋਈ ਸੀ। ਹੁਣ ਰਣਜੀਤ ਦੀ ਉਮਰ ਵਿਆਹ ਦੀ ਹੋ ਗਈ ਸੀ, ਤਾਂ ਉਸਦਾ ਬਾਪੂ ਉਸ ਵਾਸਤੇ ਕੁੜੀ ਲੱਭਣਾ ਸ਼ੁਰੂ ਕਰ ਦਿੰਦਾ ਹੈ। ਪਹਿਲਾਂ ਉਹ ਰਣਜੀਤ ਨੂੰ ਪੁੱਛਦਾ ਹੈ ਕਿ ਜੇ ਤੇਰੀ ਨਿਗਾਹ 'ਚ ਕੋਈ ਕੁੜੀ ਹੈਗੀ ਹੈ ਤਾਂ ਸਾਨੂੰ ਦੱਸ ਦੇ, ਅਸੀਂ ਤੇਰਾ ਉਸ ਨਾਲ ਵਿਆਹ ਕਰ ਦੇਵਾਂਗੇ। ਪਰ ਰਣਜੀਤ ਕਹਿੰਦਾ ਕਿ ਬਾਪੂ, ਜਿਹੜੀ ਕੁੜੀ ਤੁਸੀਂ ਲੱਭੋਗੇ ਮੈਂ ਉਹਦੇ ਨਾਲ ਵਿਆਹ ਕਰਨ ਵਾਸਤੇ ਤਿਆਰ ਹਾਂ। ਐਸੇ ਤਰ੍ਹਾਂ ਰਣਜੀਤ ਦਾ ਬਾਪੂ ਰਣਜੀਤ ਵਾਸਤੇ ਕੁੜੀ ਲੱਭਦਾ ਹੈ ਤਾਂ ਉਸ ਨੂੰ ਇੱਕ ਨੇਹਾ ਨਾਂ ਦੀ ਕੁੜੀ ਮਿਲਦੀ ਹੈ, ਜੋ ਕਿ ਬਹੁਤ ਸੰਸਕਾਰੀ ਕੁੜੀ ਸੀ ਤੇ ਉਹ ਵੀ ਰੱਜੇ ਪੁੱਜੇ ਘਰਾਂ ਦੀ ਕੁੜੀ ਸੀ। ਐਸੇ ਤਰ੍ਹਾਂ ਦੋਵੇਂ ਪਰਿਵਾਰਾਂ 'ਚ ਗੱਲ ਹੁੰਦੀ ਹੈ ਤੇ ਦੋਵਾਂ ਦਾ ਰਿਸ਼ਤਾ ਪੱਕਾ ਹੋ ਜਾਂਦਾ ਹੈ। ਰਿਸ਼ਤਾ ਪੱਕਾ ਹੋਏ ਤੋਂ ਬਾਅਦ ਥੋੜੇ ਦਿਨਾਂ ਬਾਅਦ ਉਹਨਾਂ ਦਾ ਵਿਆਹ ਰੱਖ ਦਿੱਤਾ ਜਾਂਦਾ ਹੈ। ਐਸੇ ਤਰ੍ਹਾਂ ਵਿਆਹ ਤੋਂ ਬਾਅਦ ਨੇਹਾ ਦੁਲਹਨ ਬਣ ਕੇ ਰਣਜੀਤ ਕੋਲੇ ਆ ਗਈ ਸੀ। ਹੁਣ ਸਾਰਾ ਟੱਬਰ ਬਹੁਤ ਜ਼ਿਆਦਾ ਖੁਸ਼ ਸੀ। ਐਸੇ ਤਰ੍ਹਾਂ ਨੇਹਾ ਆਪਦੇ ਸੱਸ ਸਹੁਰੇ ਦੀ ਵਧੀਆ ਸੇਵਾ ਕਰਦੀ ਸੀ ਤੇ ਰਣਜੀਤ ਦਾ ਵੀ ਬਹੁਤ ਖਿਆਲ ਰੱਖਦੀ ਸੀ। ਉਹ ਸੰਸਕਾਰੀ ਕੁੜੀ ਸੀ, ਤਾਂ ਕਰਕੇ ਉਹ ਕਿਸੇ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ ਸੀ। ਬਹੁਤ ਵਧੀਆ ਦਿਨ ਲੰਘਣ ਲੱਗ ਰਹੇ ਸੀ, ਸਾਰੇ ਖੁਸ਼ ਸੀ। ਇੱਕ ਦਿਨ ਨੇਹਾ ਦੀ ਇੱਕ ਸਹੇਲੀ, ਜੋ ਕਿ ਉਸਦੇ ਨਾਲ ਪੜ੍ਹਦੀ ਸੀ, ਨੇਹਾ ਕੋਲੇ ਆਂਦੀ ਹੈ ਤੇ ਉਹ ਆਪਦੀ ਸਰਕਾਰੀ ਗੱਡੀ 'ਚ ਆਂਦੀ ਹੈ, ਕਿਉਂਕਿ ਇੱਕ ਵੱਡੀ ਅਫਸਰ ਲੱਗੀ ਹੋਈ ਸੀ। ਉਸ ਦੇ ਨਾਲ ਉਸਦਾ ਗਨਮੈਨ ਸੀ ਤੇ ਨਾਲ ਉਸਦਾ ਡਰਾਈਵਰ ਸੀ। ਹੁਣ ਨੇਹਾ ਉਹਦੀ ਠਾਠ-ਬਾਠ ਦੇਖ ਕੇ ਕਿ ਵੱਡੀ ਆਫੀਸਰ ਹੈ ਤੇ ਇਸ ਦੀ ਕਿੰਨੀ ਇੱਜ਼ਤ ਹੈ, ਤਾਂ ਫਿਰ ਨੇਹਾ ਵੀ ਹੈਰਾਨ ਰਹਿ ਜਾਂਦੀ ਹੈ। ਜਿਵੇਂ ਉਸਦੀ ਸਹੇਲੀ ਜਾਂਦੀ ਹੈ ਤਾਂ ਨੇਹਾ ਆਪਦੇ ਪਤੀ ਰਣਜੀਤ ਨੂੰ ਕਹਿੰਦੀ ਹੈ ਕਿ ਮੇਰਾ ਵੀ ਸੁਪਨਾ ਹੈ ਕਿ ਮੈਂ ਪੜ੍ਹ ਲਿਖ ਕੇ ਵੱਡੀ ਅਫਸਰ ਬਣਾਂ, ਮੈਂ ਇਸ ਸੁਪਨੇ ਨੂੰ ਪੂਰਾ ਕਰਨਾ ਚਾਹੁੰਦੀ ਹਾਂ। ਤਾਂ ਫਿਰ ਰਣਜੀਤ ਕਹਿ ਦਿੰਦਾ ਹੈ ਕਿ ਕੋਈ ਗੱਲ ਨਹੀਂ, ਜੇ ਤੇਰਾ ਸੁਪਨਾ ਹੈ ਤਾਂ ਤੂੰ ਇਸ ਸੁਪਨੇ ਨੂੰ ਪੂਰਾ ਕਰ ਸਕਦੀ ਹੈ। ਵੈਸੇ ਆਪਣੇ ਘਰੇ ਪੈਸਿਆਂ ਦੀ ਤਾਂ ਕੋਈ ਕਮੀ ਹੈ ਨਹੀਂ, ਜੇ ਤੂੰ ਵੈਸੇ ਹੀ ਸ਼ੌਕ ਵਾਸਤੇ ਨੌਕਰੀ ਕਰਨਾ ਚਾਹੁੰਦੀ ਹੈ ਤਾਂ ਤੈਨੂੰ ਮੈਂ ਨਹੀਂ ਰੋਕਾਂਗਾ। ਤਾਂ ਫਿਰ ਰਣਜੀਤ ਆਪਦੇ ਮਾਪਿਆਂ ਨਾਲ ਗੱਲ ਕਰਦਾ ਹੈ। ਤਾਂ ਫਿਰ ਉਸਦੇ ਘਰ ਦੇ ਕਹਿੰਦੇ ਨੇ ਕਿ ਨੇਹਾ ਨੂੰ ਨੌਕਰੀ ਕਰਨ ਦੀ ਕੀ ਲੋੜ ਹੈ, ਆਪਣੇ ਘਰੇ ਕਿਹੜਾ ਕੋਈ ਪੈਸਿਆਂ ਦੀ ਕਮੀ ਹੈ। ਪਰ ਰਣਜੀਤ ਆਪਦੇ ਮਾਪਿਆਂ ਨੂੰ ਸਮਝਾਉਂਦਾ ਹੈ ਕਿ ਇਸ ਦਾ ਸੁਪਨਾ ਹੈ ਕਿ ਇਹ ਵੱਡੀ ਅਫਸਰ ਬਣੇ, ਤਾਂ ਕਰਕੇ ਮੈਂ ਇਸ ਨੂੰ ਰੋਕਣ ਨਹੀਂ ਲੱਗ ਰਿਹਾ।
ਤਾਂ ਫਿਰ ਨੇਹਾ UPSC ਦੀ ਤਿਆਰੀ ਸ਼ੁਰੂ ਕਰ ਦਿੰਦੀ ਹੈ। ਨੇਹਾ ਬੜੀ ਮਨ ਲਾ ਕੇ ਤਿਆਰੀ ਕਰ ਰਹੀ ਸੀ। ਉਹ ਪੂਰੀ ਜੀ ਜਾਨ ਲਾ ਦਿੰਦੀ ਹੈ ਪੜ੍ਹਨ ਪਿੱਛੇ। ਹੁਣ ਨੇਹਾ ਆਪਦੀ ਸਹੇਲੀ ਨਾਲੋਂ ਪੜ੍ਹਨ 'ਚ ਤੇਜ਼ ਸੀ, ਇਸ ਕਰਕੇ ਉਸ ਨੂੰ ਲੱਗਦਾ ਸੀ ਕਿ ਜੇ ਉਸ ਦੀ ਸਹੇਲੀ ਵੱਡੀ ਅਫਸਰ ਬਣ ਸਕਦੀ ਹੈ ਤੇ ਫਿਰ ਮੈਂ ਕਿਉਂ ਨਹੀਂ ਬਣ ਸਕਦੀ। ਐਸੇ ਤਰ੍ਹਾਂ ਨੇਹਾ ਲਗਾਤਾਰ 1 ਸਾਲ UPSC ਦੀ ਤਿਆਰੀ ਕਰਦੀ ਹੈ ਤੇ ਫਿਰ UPSC ਦੀ ਐਗਜ਼ਾਮ ਦਿੰਦੀ ਹੈ। ਹੁਣ ਜੋ ਉਸ ਦਾ ਪ੍ਰੀ ਐਗਜ਼ਾਮ ਹੋਇਆ ਸੀ ਤਾਂ ਉਹਦੇ ਵਿੱਚੋਂ ਉਹ ਫੇਲ ਹੋ ਗਈ ਸੀ। ਨੇਹਾ ਨੂੰ ਆਹ ਸੁਣ ਕੇ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ ਕਿਉਂਕਿ ਉਸਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ। ਜਿਵੇਂ ਆਹ ਗੱਲ ਰਣਜੀਤ ਨੂੰ ਪਤਾ ਲੱਗਦੀ ਹੈ ਤੇ ਉਹ ਵੀ ਮਾਯੂਸ ਹੋ ਜਾਂਦਾ ਹੈ। ਤਾਂ ਫਿਰ ਉਹ ਨੇਹਾ ਦਾ ਹੌਸਲਾ ਵਧਾਉਂਦਾ ਹੈ ਤੇ ਕਹਿ ਦਿੰਦਾ ਹੈ ਕਿ ਕੋਈ ਗੱਲ ਨਹੀਂ, ਜੇ ਇਸ ਵਾਰ ਤੂੰ ਪਾਸ ਨਹੀਂ ਹੋਈ, ਤੂੰ ਅੱਗੇ ਮੱਥ ਕੇ ਤਿਆਰੀ ਕਰ, ਤੂੰ ਪਾਸ ਜ਼ਰੂਰ ਹੋਵੇਂਗੀ, ਜੇ ਤੇਰਾ ਸੁਪਨਾ ਹੈ ਉਹ ਤੂੰ ਪੂਰਾ ਕਰ। ਐਸੇ ਤਰ੍ਹਾਂ ਉਸਨੇ ਨੇਹਾ ਨੂੰ ਬਹੁਤ ਜ਼ਿਆਦਾ ਹੌਸਲਾ ਦਿੱਤਾ ਸੀ। ਹੁਣ ਰਣਜੀਤ ਦੇ ਜਿਹੜੇ ਮਾਪਿਓ ਸੀ ਉਹ ਨੇਹਾ ਨੂੰ ਕਹਿੰਦੇ ਕਿ ਪੁੱਤ, ਇਹ ਤੇਰੇ ਵੱਸ ਦੀ ਗੱਲ ਹੈ ਨਹੀਂ, ਤੂੰ ਆਹ ਪੜ੍ਹਾਈ ਕਰਨੀ ਛੱਡ ਦੇ, ਜੇ ਤੇਰੇ ਕੋਲੇ ਪਾਰ ਨਹੀਂ ਪੈਂਦੀ ਤਾਂ। ਪਰ ਨੇਹਾ ਕਹਿੰਦੀ ਹੈ ਕਿ ਮੈਨੂੰ ਇੱਕ ਮੌਕਾ ਦੇ ਦਿਓ, ਮੈਂ ਇਹ ਸਭ ਕਰਕੇ ਵਿਖਾਵਾਂਗੀ ਤੇ ਮੈਂ ਵੱਡੀ ਅਫਸਰ ਬਣ ਕੇ ਦਿਖਾਵਾਂਗੀ। ਐਸੇ ਤਰ੍ਹਾਂ ਸਾਰਾ ਪਰਿਵਾਰ ਉਸ ਨੂੰ ਇੱਕ ਹੋਰ ਮੌਕਾ ਦੇ ਦਿੰਦਾ ਹੈ। ਫਿਰ ਨੇਹਾ ਕੋਚਿੰਗ ਜੁਆਇਨ ਕਰ ਲੈਂਦੀ ਹੈ ਤੇ ਰਣਜੀਤ ਉਸ ਨੂੰ ਆਪ ਕੋਚਿੰਗ ਤੇ ਛੱਡ ਕੇ ਆਉਂਦਾ ਸੀ ਤੇ ਆਪ ਹੀ ਲੈ ਕੇ ਆਉਂਦਾ ਸੀ। ਹੁਣ ਨੇਹਾ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਉਸ ਨੂੰ ਇੱਦਾਂ ਦਾ ਪਤੀ ਮਿਲਿਆ ਜੋ ਉਹਦੀ ਕੋਈ ਗੱਲ ਨਹੀਂ ਮੋੜਦਾ ਸੀ ਤੇ ਉਸ ਦੀ ਪੂਰੀ ਜ਼ਿਆਦਾ ਸਪੋਰਟ ਕਰਦਾ ਸੀ। ਐਸੇ ਤਰ੍ਹਾਂ ਹੁਣ ਨੇਹਾ UPSC ਦੀ ਤਿਆਰੀ ਦੁਬਾਰਾ ਤੋਂ ਕਰਨ ਲੱਗੀ ਸੀ। ਉਸਨੇ ਕੋਚਿੰਗ ਵੀ ਜੁਆਇਨ ਕਰ ਲਿੱਤੀ ਸੀ। ਨੇਹਾ ਨੂੰ UPSC ਦੀ ਤਿਆਰੀ ਕਰਦੇ 2 ਸਾਲ ਹੋ ਗਏ ਸੀ। ਤਾਂ ਨੇਹਾ ਫਿਰ ਪ੍ਰੀ ਐਗਜ਼ਾਮ ਦਿੰਦੀ ਹੈ। ਹੁਣ ਪ੍ਰੀ ਐਗਜ਼ਾਮ ਵਿੱਚੋਂ ਨੇਹਾ ਦੇ ਬਹੁਤ ਵਧੀਆ ਨੰਬਰ ਬਣ ਗਏ ਸੀ। ਐਸੇ ਤਰ੍ਹਾਂ ਨੇਹਾ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ। ਉਸ ਨੂੰ ਲੱਗਣ ਲੱਗਿਆ ਸੀ ਕਿ ਹੁਣ ਉਹ ਕਾਮਯਾਬੀ ਹਾਸਲ ਕਰ ਲਵੇਗੀ। ਤਾਂ ਫਿਰ ਉਹ ਮੇਨ ਐਗਜ਼ਾਮ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੰਦੀ ਹੈ। ਮੇਨ ਐਗਜ਼ਾਮ ਦੀ ਤਿਆਰੀ ਕਰਨ ਤੋਂ ਬਾਅਦ ਫਿਰ ਉਹ ਮੇਨ ਐਗਜ਼ਾਮ ਦਿੰਦੀ ਹੈ, ਪਰ ਮੇਨ ਐਗਜ਼ਾਮ 'ਚ ਉਹਦੀ ਮਾੜੀ ਕਿਸਮਤ, ਮੇਨ ਐਗਜ਼ਾਮ 'ਚੋਂ ਨੇਹਾ ਫਿਰ ਫੇਲ ਹੋ ਗਈ ਸੀ। ਹੁਣ ਜਿਵੇਂ ਹੀ ਨੇਹਾ ਫੇਲ ਹੋਈ ਸੀ ਤਾਂ ਫਿਰ ਉਸਦਾ ਪਤੀ ਰਣਜੀਤ ਕਹਿੰਦਾ ਹੈ ਕਿ ਨੇਹਾ, ਮੈਂ ਤੇਰੀ ਕੋਈ ਗੱਲ ਨਹੀਂ ਮੋੜੀ, ਤੈਨੂੰ ਜਿੰਨੇ ਮੌਕੇ ਚਾਹੀਦੇ ਸੀ ਮੈਂ ਦਿੱਤੇ ਹੈ, ਪਰ ਤੇਰੇ ਕੋਲ ਇਹ ਸਭ ਹੋਣ ਨਹੀਂ ਲੱਗ ਰਿਹਾ, ਇਸ ਕਰਕੇ ਤੂੰ ਹੁਣ ਇਹ ਛੱਡ ਦੇ, ਇਹ ਤੇਰੇ ਵੱਸ ਦੀ ਗੱਲ ਹੈ ਨਹੀਂ। ਇੱਧਰ ਰਣਜੀਤ ਦੀ ਮਾਂ ਵੀ ਕਹਿੰਦੀ ਹੈ ਕਿ ਪੁੱਤ, ਮੈਂ ਘਰ ਦੇ ਕੰਮ ਕਰ ਕਰਕੇ ਥੱਕ ਚੁੱਕੀ ਹਾਂ, ਹੁਣ ਮੈਨੂੰ ਸਹਾਰੇ ਦੀ ਲੋੜ ਹੈ, ਹੁਣ ਤੇਰੀ ਘਰ ਵਾਲੀ ਨੂੰ ਕਹੇ ਕਿ ਘਰ ਦੇ ਕੰਮ ਕਰਿਆ ਕਰੇ, ਇਹ ਪੜ੍ਹਾਈ ਦਾ ਖੇੜਾ ਛੱਡੇ। ਪਰ ਨੇਹਾ ਨੇ ਜਿੱਦ ਫੜ ਲਈ ਸੀ। ਉਹ ਕਹਿੰਦੀ ਹੈ ਕਿ ਮੈਂ ਸਰਕਾਰੀ ਅਫਸਰ ਬਣ ਕੇ ਹੀ ਹਟਣਾ ਹੈ, ਚਾਹੇ ਕੁਝ ਵੀ ਹੋ ਜੇ। ਐਸੇ ਤਰ੍ਹਾਂ ਨੇਹਾ ਦੀ ਜਿੱਦ ਸੀ ਕਿ ਉਹ ਪੜ੍ਹਾਈ ਕਰੇਗੀ, ਪਰ ਰਣਜੀਤ ਉਸ ਨੂੰ ਰੋਕਦਾ ਸੀ ਤੇ ਉਸਦੇ ਸੱਸ ਸਹੁਰੇ ਵੀ ਉਸ ਨੂੰ ਰੋਕਦੇ ਸੀ। ਐਸੇ ਤਰ੍ਹਾਂ ਘਰ 'ਚ ਲੜਾਈਆਂ ਚਾਲੂ ਹੋ ਜਾਂਦੀਆਂ ਤੇ ਡੇਲੀ ਲੜਾਈ ਹੁੰਦੀ ਸੀ। ਇੱਕ ਦਿਨ ਰਣਜੀਤ ਅੱਕ ਦਾ ਮਾਰਾ ਨੇਹਾ ਤੇ ਹੱਥ ਚੱਕ ਦਿੰਦਾ ਹੈ। ਹੁਣ ਜਿਵੇਂ ਰਣਜੀਤ ਨੇ ਨੇਹਾ ਤੇ ਹੱਥ ਚੱਕਿਆ ਸੀ ਤੇ ਨੇਹਾ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ, ਕਿਉਂਕਿ ਉਹ ਇੱਕ ਪੜ੍ਹੀ ਲਿਖੀ ਕੁੜੀ ਸੀ ਤੇ ਉਹ ਸਭ ਬਰਦਾਸ਼ਤ ਨਹੀਂ ਕਰ ਸਕਦੀ ਸੀ। ਤਾਂ ਉਹ ਆਪਦੇ ਮਾਪਿਓ ਨੂੰ ਫੋਨ ਕਰਦੀ ਹੈ ਤੇ ਉਹਨੂੰ ਲਿਜਾਣ ਵਾਸਤੇ ਕਹਿੰਦੀ ਹੈ। ਤਾਂ ਫਿਰ ਅਗਲੇ ਦਿਨ ਉਸਦੇ ਮਾਪਿਓ ਉਸ ਨੂੰ ਲੈ ਕੇ ਆਪਦੇ ਘਰੇ ਆ ਜਾਂਦੇ ਨੇ। ਹੁਣ ਨੇਹਾ ਪੇਕੇ ਘਰ ਆ ਗਈ ਸੀ। ਫਿਰ ਨੇਹਾ ਦਾ ਬਾਪੂ ਨੇਹਾ ਨੂੰ ਸਮਝਾਉਂਦਾ ਹੈ ਕਿ ਪੁੱਤ, ਛੋਟੀ ਮੋਟੀਆਂ ਲੜਾਈਆਂ ਤਾਂ ਹਰ ਘਰ ਵਿੱਚ ਹੁੰਦੀਆਂ, ਐਵੇਂ ਛੋਟੀ ਮੋਟੀ ਗੱਲ ਪਿੱਛੇ ਰੁੱਸ ਕੇ ਨਹੀਂ ਆਉਣਾ ਚਾਹੀਦਾ। ਪਰ ਨੇਹਾ ਕਹਿੰਦੀ ਹੈ ਕਿ ਬਾਪੂ, ਮੇਰਾ ਸੁਪਨਾ ਹੈ ਕਿ ਮੈਂ ਪੜ੍ਹ ਲਿਖ ਕੇ ਵੱਡੀ ਅਫਸਰ ਬਣਾਂ, ਪਰ ਮੈਨੂੰ ਅੱਗੇ ਉਹ ਪੜ੍ਹਾਉਣਾ ਨਹੀਂ ਚਾਹੁੰਦੇ। ਤਾਂ ਫਿਰ ਨੇਹਾ ਦਾ ਬਾਪੂ ਕਹਿੰਦਾ ਹੈ ਕਿ ਪੁੱਤ, ਜੇ ਤੇਰਾ ਪਤੀ ਨਹੀਂ ਚਾਹੁੰਦਾ ਫਿਰ ਤੈਨਾਂ ਐਡੀ ਜਿੱਦ ਕਿਉਂ ਫੜੀ ਹੈ? ਤੁਹਾਡੇ ਕੋਲੇ ਕਿਸੇ ਚੀਜ਼ ਦੀ ਕਮੀ ਹੈ ਨਹੀਂ, ਕੋਈ ਪੈਸੇ ਟਕੇ ਦੀ ਕਮੀ ਹੈ ਨਹੀਂ, ਤੇਰਾ ਪਤੀ ਵੀ ਬਹੁਤ ਵਧੀਆ ਬੰਦਾ ਹੈ, ਫਿਰ ਵੀ ਤੂੰ ਆ ਜਿੱਦ ਫੜ ਰੱਖੀ ਹੈ। ਅੱਗੋਂ ਨੇਹਾ ਕਹਿੰਦੀ ਹੈ ਕਿ ਬਾਪੂ, ਬਸ ਮੇਰਾ ਸੁਪਨਾ ਹੈ, ਮੈਂ ਇਸ ਨੂੰ ਪੂਰਾ ਕਰਨਾ ਚਾਹੁੰਦੀ ਹਾਂ। ਤਾਂ ਫਿਰ ਉਸਦਾ ਬਾਪੂ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਮੈਂ ਦਮਾਦ ਨਾਲ ਗੱਲ ਕਰਦਾ। ਤਾਂ ਫਿਰ ਉਹ ਰਣਜੀਤ ਨੂੰ ਫੋਨ ਲਾਉਂਦਾ ਹੈ ਤੇ ਇਹ ਨੇਹਾ ਦੇ ਸਾਹਮਣੇ ਹੀ ਗੱਲ ਕਰਨ ਲੱਗ ਜਾਂਦਾ ਹੈ। ਤਾਂ ਰਣਜੀਤ ਨੂੰ ਸਮਝਾਉਂਦਾ ਹੈ ਕਿ ਪੁੱਤ, ਜੇ ਇਹ ਪੜ੍ਹਾਈ ਕਰਨਾ ਚਾਹੁੰਦੀ ਹੈ ਤਾਂ ਇਸ ਨੂੰ ਇੱਕ ਮੌਕਾ ਹੋਰ ਦੇ ਦਿਓ। ਪਰ ਰਣਜੀਤ ਅੱਗੋਂ ਕਹਿੰਦਾ ਹੈ ਕਿ ਅਸੀਂ ਇਹਨੂੰ ਪਹਿਲਾਂ ਹੀ ਬਹੁਤ ਮੌਕੇ ਦੇ ਚੁੱਕੇ ਹਾਂ, ਹੁਣ ਘਰ ਵਿੱਚ ਮੰਮੀ ਕੋਲੇ ਕੰਮ ਨਹੀਂ ਹੁੰਦਾ, ਤਾਂ ਕਰਕੇ ਅਸੀਂ ਇਸ ਨੂੰ ਹੋਰ ਮੌਕਾ ਨਹੀਂ ਦੇ ਸਕਦੇ। ਜੇ ਆ ਜਿੱਦ ਛੱਡਦੀ ਹੈ ਤਾਂ ਮੈਂ ਇਸ ਨੂੰ ਲੈਣ ਵਾਸਤੇ ਆ ਜਾਵਾਂਗਾ, ਨਹੀਂ ਤਾਂ ਫਿਰ ਮੈਂ ਇਸ ਨੂੰ ਲੈਣ ਵਾਸਤੇ ਨਹੀਂ ਆਉਂਦਾ। ਤਾਂ ਫਿਰ ਜਿਵੇਂ ਆ ਗੱਲ ਨੇਹਾ ਨੇ ਸੁਣੀ ਸੀ, ਆਹ ਗੱਲ ਸੁਣ ਕੇ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਹੈ। ਤਾਂ ਫਿਰ ਉਹ ਵੀ ਫੋਨ ਆਪਦੇ ਹੱਥ 'ਚ ਫੜ ਕੇ ਕਹਿ ਦਿੰਦੀ ਹੈ, ਜੇ ਤੂੰ ਮੈਨੂੰ ਲੈਣ ਵਾਸਤੇ ਨਹੀਂ ਆਂਦਾ ਤਾਂ ਅੱਜ ਤੋਂ ਬਾਅਦ ਆਪਣਾ ਤਲਾਕ ਹੀ ਹੋਵੇਗਾ। ਐਸੇ ਤਰ੍ਹਾਂ ਰਣਜੀਤ ਨੇ ਜਿਵੇਂ ਆਹ ਗੱਲ ਸੁਣੀ ਸੀ ਤਾਂ ਉਸ ਨੂੰ ਵੀ ਬਹੁਤ ਜ਼ਿਆਦਾ ਗੁੱਸਾ ਆ ਗਿਆ ਸੀ। ਤਾਂ ਫਿਰ ਉਹ ਵੀ ਕਹਿ ਦਿੰਦਾ ਹੈ ਕਿ ਜੇ ਤਲਾਕ ਹੈ ਤਾਂ ਤਲਾਕ ਹੀ ਸਹੀ। ਐਸੇ ਤਰ੍ਹਾਂ ਦੋਏ ਧਿਰਾਂ ਤਲਾਕ ਵਾਸਤੇ ਤਿਆਰ ਹੋ ਗਈਆਂ ਸੀ। ਫਿਰ ਕੋਰਟ 'ਚ ਜਾ ਕੇ ਦੋਨਾਂ ਦਾ ਤਲਾਕ ਹੋ ਜਾਂਦਾ ਹੈ। ਨਿੱਕੀ ਜਿਹੀ ਗੱਲ ਤੋਂ ਦੋਨੇ ਵੱਖ-ਵੱਖ ਹੋ ਗਏ ਸੀ, ਇੱਕ ਜਿੱਦ ਕਰਕੇ ਦੋਨੇ ਵੱਖ-ਵੱਖ ਹੋ ਗਏ ਸੀ। ਤਾਂ ਫਿਰ ਨੇਹਾ ਆਪਦੇ ਬਾਪੂ ਨੂੰ ਕਹਿੰਦੀ ਹੈ ਕਿ ਬਾਪੂ, ਹੁਣ ਮੈਂ ਪੜ੍ਹਾਈ ਕਰਨਾ ਚਾਹੁੰਦੀ ਹਾਂ, UPSC ਦੀ ਤਿਆਰੀ ਕਰਨਾ ਚਾਹੁੰਦੀ ਹਾਂ। ਤਾਂ ਫਿਰ ਉਸਦਾ ਬਾਪੂ ਉਸ ਨੂੰ ਪਰਮਿਸ਼ਨ ਦੇ ਦਿੰਦਾ ਪੜ੍ਹਨ ਵਾਸਤੇ। ਨੇਹਾ ਫਿਰ ਕੋਚਿੰਗ ਜੁਆਇਨ ਕਰ ਲੈਂਦੀ ਹੈ। ਐਸੇ ਤਰ੍ਹਾਂ ਨੇਹਾ ਮਿਹਨਤ ਕਰਦੀ ਹੈ ਤੇ ਉਸਦੀ ਮਿਹਨਤ ਰੰਗ ਲਿਆਂਦੀ ਹੈ। ਹੁਣ ਨੇਹਾ ਇੱਕ IPS officer ਬਣ ਚੁੱਕੀ ਸੀ। ਇਹ ਖੁਸ਼ਖਬਰੀ ਨੇਹਾ ਆਪਦੇ ਬਾਪੂ ਨੂੰ ਸੁਣਾਉਂਦੀ ਹੈ ਤਾਂ ਉਸਦਾ ਬਾਪੂ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਆਂਢ ਗੁਆਂਢ 'ਚ ਸਾਰੇ ਲੋਕਾਂ ਨੂੰ ਦੱਸਦਾ ਹੈ ਕਿ ਮੇਰੀ ਕੁੜੀ IPS officer ਬਣ ਗਈ ਹੈ। ਐਸੇ ਤਰ੍ਹਾਂ ਨੇਹਾ ਟ੍ਰੇਨਿੰਗ ਤੇ ਚਲੀ ਜਾਂਦੀ ਹੈ ਤੇ 2 ਸਾਲ ਦੀ ਟ੍ਰੇਨਿੰਗ ਲੈਣ ਤੋਂ ਬਾਅਦ ਉਸਦੀ ਇੱਕ ਥਾਂ ਤੇ ਪੋਸਟਿੰਗ ਹੋ ਜਾਂਦੀ ਹੈ। ਹੁਣ ਉਹ SP ਬਣ ਗਈ ਸੀ। ਜਿਵੇਂ ਨੇਹਾ SP ਬਣੀ ਸੀ ਤਾਂ ਫਿਰ ਉਹ ਪਹਿਲੇ ਦਿਨ ਜਿਵੇਂ ਜੁਆਇਨਿੰਗ ਕਰਦੀ ਹੈ ਤਾਂ SP ਦੀ ਕੁਰਸੀ ਤੇ ਬੈਠਦੀ ਹੈ ਤਾਂ ਉਸ ਨੂੰ ਆਪਦਾ ਪਤੀ ਯਾਦ ਆ ਜਾਂਦਾ ਹੈ, ਜੋ ਕਿ ਉਸ ਦੀ ਪੂਰੀ ਸਪੋਰਟ ਕਰਦਾ ਹੁੰਦਾ ਸੀ ਪਹਿਲਾਂ, ਜਿਹੜਾ ਉਹ ਉਸ ਨੂੰ ਕਹਿੰਦਾ ਹੁੰਦਾ ਸੀ ਕਿ ਜਦੋਂ ਤੂੰ ਵੱਡੀ ਅਫਸਰ ਬਣ ਗਈ ਤਾਂ ਮੇਰਾ ਨਾਮ ਵੀ ਵੱਡਾ ਹੋ ਜਾਏਗਾ, ਸਾਰੇ ਮੈਨੂੰ ਤੇਰੇ ਨਾਂ ਤੋਂ ਜਾਣਿਆ ਕਰਨਗੇ, ਜਦੋਂ ਤੂੰ ਵੱਡੇ ਅਧਿਕਾਰੀ ਦੀ ਕੁਰਸੀ ਤੇ ਬੈਠੇਂਗੀ ਤਾਂ ਮੈਨੂੰ ਬਹੁਤ ਜ਼ਿਆਦਾ ਚਾਅ ਹੋਵੇਗਾ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਵੇਗੀ। ਇਹ ਗੱਲ ਸੋਚ ਕੇ ਨੇਹਾ ਦੀ ਅੱਖਾਂ 'ਚੋਂ ਹੰਝੂ ਆ ਗਏ ਸੀ। ਤਾਂ ਫਿਰ ਉਹ ਸੋਚਦੀ ਹੈ ਕਿ ਹੁਣ ਪੁਰਾਣੀਆਂ ਗੱਲਾਂ ਨੂੰ ਯਾਦ ਕਰਨ ਦਾ ਕੀ ਫਾਇਦਾ, ਜੋ ਬੀਤ ਗਿਆ ਸੋ ਬੀਤ ਗਿਆ। ਇਸੇ ਤਰ੍ਹਾਂ ਨੇਹਾ ਆਪਦੀ ਡਿਊਟੀ ਬੜੀ ਇਮਾਨਦਾਰੀ ਨਾਲ ਕਰਨ ਲੱਗ ਜਾਂਦੀ ਹੈ। ਹਜੇ ਡਿਊਟੀ ਕਰਦੇ ਨੂੰ ਨੇਹਾ ਨੂੰ 2-3 ਮਹੀਨੇ ਹੋਏ ਸੀ। ਇੱਕ ਦਿਨ ਨੇਹਾ ਕਿਤੇ ਜਾ ਰਹੀ ਸੀ ਤਾਂ ਹਸਪੀਟਲ ਅੱਗੇ ਉਹ ਭੀੜ ਦੇਖਦੀ ਹੈ ਤਾਂ ਭੀੜ ਨੂੰ ਪਾਸੇ ਕਰਕੇ ਜਿਵੇਂ ਉਹ ਵੇਖਦੀ ਹੈ ਕਿ ਜਿਹੜੇ ਬੰਦੇ ਨੂੰ ਉਹ ਭੀੜ ਕੁੱਟ ਰਹੀ ਸੀ ਤਾਂ ਉਹ ਬੰਦਾ ਕੋਈ ਹੋਰ ਨਹੀਂ, ਉਸਦਾ ਪਤੀ ਰਣਜੀਤ ਹੀ ਸੀ। ਤਾਂ ਫਿਰ ਨੇਹਾ ਰਣਜੀਤ ਨੂੰ ਬੁਲਾਉਂਦੀ ਹੈ, ਪਰ ਇੰਨੀ ਕੁੱਟ ਖਾਣ ਕਰਕੇ ਰਣਜੀਤ ਬੇਹੋਸ਼ ਹੋ ਚੁੱਕਿਆ ਸੀ। ਤਾਂ ਫਿਰ ਨੇਹਾ ਚੁੱਕ ਕੇ ਉਸ ਨੂੰ ਹਸਪੀਟਲ ਲੈ ਜਾਂਦੀ ਹੈ ਤੇ ਉਸ ਦਾ ਇਲਾਜ ਕਰਵਾਉਂਦੀ ਹੈ। ਹੁਣ ਅੰਦਰ ਰਣਜੀਤ ਦਾ ਇਲਾਜ ਚੱਲਣ ਲੱਗ ਰਿਹਾ ਸੀ ਤੇ ਨੇਹਾ ਬਾਹਰ ਬੈਠੀ ਇੰਤਜ਼ਾਰ ਕਰ ਰਹੀ ਸੀ। ਤਾਂ ਫਿਰ 2 ਘੰਟੇ ਬਾਅਦ ਡਾਕਟਰ ਉਸ ਨੂੰ ਦੱਸਦਾ ਹੈ ਕਿ ਜਿਹੜੇ ਬੰਦੇ ਨੂੰ ਤੁਸੀਂ ਲੈ ਕੇ ਆਏ ਸੀ ਉਸ ਨੂੰ ਹੋਸ਼ ਆ ਗਿਆ ਹੈ। ਤਾਂ ਫਿਰ ਨੇਹਾ ਭੱਜ ਕੇ ਅੰਦਰ ਜਾਂਦੀ ਹੈ ਤੇ ਰਣਜੀਤ ਨੂੰ ਮਿਲਦੀ ਹੈ। ਫਿਰ ਰਣਜੀਤ ਨੂੰ ਪੁੱਛਦੀ ਹੈ ਕਿ ਰਣਜੀਤ, ਤੇਰੀ ਇਹ ਹਾਲਤ ਕਿਵੇਂ ਹੋਈ? ਤੈਨੂੰ ਉਹ ਲੋਕ ਕੁੱਟ ਕਿਉਂ ਰਹੇ ਸੀ? ਅੱਗੇ ਰਣਜੀਤ ਜਿਵੇਂ ਨੇਹਾ ਨੂੰ ਵੇਖਿਆ ਸੀ ਤਾਂ ਰਣਜੀਤ ਇੱਕਦਮ ਕਹਿੰਦਾ ਹੈ ਕਿ ਨੇਹਾ, ਤੂੰ ਇੱਥੇ, ਤੂੰ ਕੀ ਕਰ ਰਹੀ ਹੈ ਇੱਥੇ? ਕਿਉਂਕਿ ਨੇਹਾ SP ਦੀ ਵਰਦੀ ਸੀ, ਤਾਂ ਕਰਕੇ ਰਣਜੀਤ ਨੂੰ ਪਤਾ ਲੱਗ ਗਿਆ ਸੀ ਕਿ ਇਹ ਵੱਡੀ ਅਫਸਰ ਬਣ ਚੁੱਕੀ ਹੈ। ਤਾਂ ਫਿਰ ਨੇਹਾ ਰਣਜੀਤ ਨੂੰ ਕਹਿੰਦੀ ਹੈ ਕਿ ਤੈਨੂੰ ਕੁਝ ਲੋਕ ਕੁੱਟ ਰਹੇ ਸੀ, ਤੈਨੂੰ ਮੈਂ ਹੀ ਚੱਕ ਕੇ ਇਸ ਹਸਪੀਟਲ ਲੈ ਕੇ ਆਈ ਹਾਂ। ਤਾਂ ਫਿਰ ਉਹ ਰਣਜੀਤ ਨੂੰ ਕਹਿੰਦੀ ਹੈ ਕਿ ਤੈਨੂੰ ਉਹ ਕਿਉਂ ਕੁੱਟ ਰਹੇ ਸੀ, ਪਹਿਲਾਂ ਮੈਨੂੰ ਆਹ ਗੱਲ ਦੱਸ, ਤੇਰੇ ਕੋਲੇ ਐਡੀ ਕੀ ਗਲਤੀ ਹੋ ਗਈ? ਤਾਂ ਫਿਰ ਅੱਗੋਂ ਰਣਜੀਤ ਕਹਿੰਦਾ ਹੈ ਕਿ ਮੇਰੇ ਕੋਲੇ ਗਲਤੀ ਤਾਂ ਬਹੁਤ ਵੱਡੀ ਹੋ ਗਈ, ਉਹ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਭੁੱਲ ਸੀ, ਮੈਂ ਉਹ ਚੀਜ਼ਾਂ ਨਹੀਂ ਸਮਝ ਸਕਿਆ ਜੋ ਮੇਰੇ ਫਾਇਦੇ 'ਚ ਸੀ। ਤਾਂ ਫਿਰ ਅੱਗੋਂ ਨੇਹਾ ਕਹਿੰਦੀ ਹੈ ਕਿ ਤੇਰੇ ਕੋਲੇ ਕਿਹੜੀ ਭੁੱਲ ਹੋ ਗਈ, ਤੂੰ ਮੈਨੂੰ ਖੁੱਲ੍ਹ ਕੇ ਦੱਸ, ਐਵੇਂ ਪਹੇਲੀਆਂ ਨਾ ਪਾ। ਤਾਂ ਫਿਰ ਰਣਜੀਤ ਕਹਿੰਦਾ ਹੈ ਕਿ ਤੇਰੇ ਜਾਣ ਤੋਂ ਬਾਅਦ ਮੈਂ ਦੂਜਾ ਵਿਆਹ ਕਰਵਾ ਲਿਆ ਸੀ, ਪਰ ਮੇਰੀ ਦੂਜੀ ਜਿਹੜੀ ਘਰ ਵਾਲੀ ਸੀ ਉਹ ਬਹੁਤ ਹੀ ਖਰਾਬ ਸੀ। ਉਹ ਮੇਰੇ ਮਾਪਿਓ ਨਾਲ ਲੜਦੀ ਰਹਿੰਦੀ ਸੀ ਤੇ ਮੇਰੇ ਨਾਲ ਵੀ ਬਹੁਤ ਜ਼ਿਆਦਾ ਲੜਦੀ ਸੀ। ਉਸਦੇ ਜਿਹੜੇ ਮਾਪਿਓ ਸੀ ਉਹ ਬਹੁਤ ਜ਼ਿਆਦਾ ਲਾਲਚੀ ਸੀ, ਉਹਨਾਂ ਨੇ ਸਿਰਫ ਮੇਰੇ ਪੈਸੇ ਕਰਕੇ ਹੀ ਉਸ ਨੂੰ ਮੇਰੇ ਨਾਲ ਵਿਆਹਿਆ ਸੀ, ਉਹ ਮੇਰੇ ਕੋਲੇ ਪੈਸੇ ਲੈਣਾ ਚਾਹੁੰਦੇ ਸੀ। ਐਸੇ ਤਰ੍ਹਾਂ ਜਿਵੇਂ ਉਹ ਪ੍ਰੈਗਨੈਂਟ ਹੋਈ ਸੀ ਤਾਂ ਉਸ ਦੀ ਡਿਲੀਵਰੀ ਦਾ ਟਾਈਮ ਨੇੜੇ ਆ ਗਿਆ ਸੀ। ਮੈਂ ਉਸ ਨੂੰ ਹਸਪੀਟਲ 'ਚ ਭਰਤੀ ਕਰਵਾਇਆ, ਪਰ ਹਸਪੀਟਲ 'ਚ ਡਿਲੀਵਰੀ ਟਾਈਮ ਉਸ ਦੀ ਮੌਤ ਹੋ ਗਈ ਤੇ ਨਾਲ ਬੱਚੇ ਦੀ ਵੀ ਮੌਤ ਹੋ ਗਈ। ਹੁਣ ਮੇਰੇ ਸਹੁਰਿਆਂ ਨੇ ਸਾਰਾ ਇਲਜ਼ਾਮ ਮੇਰੇ ਤੇ ਪਾਤਾ ਤੇ ਮੈਨੂੰ ਇਸੇ ਵਾਸਤੇ ਕੁੱਟਣ ਲੱਗ ਰਹੇ ਸੀ। ਉਹ ਬੰਦੇ ਲੈ ਕੇ ਆਏ ਸੀ ਕਿ ਤੇਰੇ ਕਰਕੇ ਸਾਡੀ ਕੁੜੀ ਦੀ ਮੌਤ ਹੋਈ ਹੈ, ਤੂੰ ਹੀ ਇਸ ਦਾ ਜ਼ਿੰਮੇਵਾਰ ਹੈ। ਹੁਣ ਨੇਹਾ ਨੂੰ ਸਾਰੀ ਗੱਲ ਸਮਝ ਚ ਆ ਚੁੱਕੀ ਸੀ। ਤਾਂ ਫਿਰ ਰਣਜੀਤ ਨੇਹਾ ਨੂੰ ਕਹਿੰਦਾ ਹੈ ਕਿ ਨੇਹਾ, ਤੂੰ ਮੈਨੂੰ ਇੱਥੇ ਲੈ ਕੇ ਆਈ, ਤੇਰਾ ਬਹੁਤ ਜ਼ਿਆਦਾ ਧੰਨਵਾਦ, ਹੁਣ ਤੁਸੀਂ ਜਾ ਸਕਦੇ ਹੋ। ਉਸ ਤੋਂ ਬਾਅਦ ਨੇਹਾ ਉੱਥੋਂ ਚਲੀ ਜਾਂਦੀ ਹੈ, ਪਰ ਉਹ ਰਣਜੀਤ ਨੂੰ ਮੁੜ ਮੁੜ ਕੇ ਵੇਖਣ ਲੱਗ ਰਹੀ ਸੀ। ਐਸੇ ਤਰ੍ਹਾਂ ਨੇਹਾ ਆਪਦੀ ਡਿਊਟੀ ਦੁਬਾਰਾ ਤੋਂ ਕਰਨ ਲੱਗ ਜਾਂਦੀ ਹੈ ਤੇ ਇੱਧਰ ਰਣਜੀਤ ਕੋਲੇ ਉਸਦੇ ਸਹੁਰੇ ਪਰਿਵਾਰ 10 ਲੱਖ ਰੁਪਇਆ ਮੰਗਣ ਲੱਗ ਜਾਂਦੇ ਨੇ ਕਿ ਤੇਰੇ ਕਰਕੇ ਸਾਡੀ ਕੁੜੀ ਦੀ ਮੌਤ ਹੋਈ ਤੇ ਤੈਨੂੰ ਮੁਆਵਜ਼ਾ ਦੇਣਾ ਪਵੇਗਾ। ਤਾਂ ਫਿਰ ਉਹ ਪੁਲਿਸ ਕੇਸ ਵੀ ਕਰ ਦਿੰਦੇ ਨੇ। ਜਿਵੇਂ ਰਣਜੀਤ ਤੇ ਪੁਲਿਸ ਕੇਸ ਹੋਇਆ ਸੀ ਤਾਂ ਫਿਰ ਉਹ ਨੇਹਾ ਨੂੰ ਮਿਲਣ ਜਾਂਦਾ ਹੈ ਤੇ ਉਸ ਨੂੰ ਸਾਰੀ ਗੱਲ ਦੱਸਦਾ ਹੈ, ਉਹਨਾਂ ਨੇ ਮੇਰੇ ਤੇ ਪੁਲਿਸ ਕੇਸ ਕਰ ਦਿੱਤਾ ਹੈ ਤੇ ਮੇਰੇ ਕੋਲੇ 10 ਲੱਖ ਰੁਪਏ ਮੰਗ ਰਹੇ ਨੇ, ਪਰ ਮੇਰੇ ਪੈਸੇ ਕਿਤੇ ਅਟਕੇ ਹੋਏ ਹੈ, ਉਹ 6 ਮਹੀਨੇ ਬਾਅਦ ਹੀ ਮੈਨੂੰ ਮਿਲਣਗੇ, ਤਾਂ ਕਰਕੇ ਹਜੇ ਮੈਂ ਉਹਨਾਂ ਨੂੰ ਪੈਸੇ ਨਹੀਂ ਦੇ ਸਕਦਾ। ਤੂੰ ਮੇਰੇ ਵਾਸਤੇ ਇੰਨਾ ਕੀ ਕਰ ਦੇ ਕਿ ਉਹਨਾਂ ਨੂੰ 6 ਮਹੀਨੇ ਤੱਕ ਰੋਕ ਲਾ, ਉਸ ਤੋਂ ਬਾਅਦ ਮੈਂ ਉਹਨੂੰ ਪੈਸੇ ਦੇ ਦੇਵਾਂਗਾ। ਤਾਂ ਫਿਰ ਅੱਗੋਂ ਨੇਹਾ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਜੇ 10 ਲੱਖ ਦੀ ਗੱਲ ਹੈ, ਪੈਸੇ ਤਾਂ ਮੈਂ ਦੇ ਦੇਵਾਂਗੀ, 6 ਮਹੀਨਿਆਂ ਬਾਅਦ ਤੂੰ ਪੈਸੇ ਮੈਨੂੰ ਦੇ ਦੇਵੀਂ। ਐਸੇ ਤਰ੍ਹਾਂ ਨੇਹਾ ਰਣਜੀਤ ਨੂੰ 10 ਲੱਖ ਰੁਪਏ ਦੇ ਦਿੰਦੀ ਹੈ ਤੇ ਰਣਜੀਤ ਆਪਦੇ ਸਹੁਰਿਆਂ ਨੂੰ 10 ਲੱਖ ਰੁਪਏ ਦੇ ਦਿੰਦਾ ਹੈ। ਤਾਂ ਫਿਰ ਉਹ ਕੇਸ ਵਾਪਸ ਲੈ ਲੈਂਦੇ ਨੇ। ਐਸੇ ਤਰ੍ਹਾਂ ਮਾਮਲਾ ਨਿਪਟ ਜਾਂਦਾ ਹੈ। ਤਾਂ ਫਿਰ ਹੌਲੀ ਹੌਲੀ ਨੇਹਾ ਤੇ ਰਣਜੀਤ ਆਪਸ ਵਿੱਚ ਗੱਲ ਕਰਨ ਲੱਗੇ ਸੀ। ਉਹਨਾਂ ਨੇ ਇੱਕ ਦੂਜੇ ਦੇ ਫੋਨ ਨੰਬਰ ਲੈ ਲਏ ਸੀ ਤੇ ਉਹ ਫੋਨ ਤੇ ਗੱਲ ਕਰਨ ਲੱਗੇ ਸੀ। ਹੌਲੀ ਹੌਲੀ ਰਣਜੀਤ ਵੀ ਨੇਹਾ ਦੇ ਪੈਸੇ ਮੋੜਦਾ ਰਹਿੰਦਾ ਹੈ ਤੇ ਉਸ ਨੂੰ ਮਿਲਦਾ ਰਹਿੰਦਾ ਹੈ। ਹੁਣ ਰਣਜੀਤ ਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ ਸੀ ਨੇਹਾ ਨੂੰ ਮਿਲਣ ਵਾਸਤੇ। ਇੱਧਰ ਨੇਹਾ ਵੀ ਰਣਜੀਤ ਨੂੰ ਮਿਲ ਕੇ ਖੁਸ਼ ਹੋ ਜਾਂਦੀ ਸੀ। ਤਾਂ ਫਿਰ ਇੱਕ ਦਿਨ ਨੇਹਾ ਦਾ ਬਾਪੂ ਨੇਹਾ ਨੂੰ ਕਹਿੰਦਾ ਹੈ ਕਿ ਪੁੱਤ, ਕਿਉਂ ਨਾ ਹੁਣ ਤੇਰਾ ਦੂਜੀ ਵਾਰ ਵਿਆਹ ਕਰ ਦਈਏ, ਹੁਣ ਤੇਰੀ ਉਮਰ ਲੰਘ ਰਹੀ ਹੈ। ਤਾਂ ਫਿਰ ਨੇਹਾ ਕਹਿੰਦੀ ਹੈ ਕਿ ਬਾਪੂ, ਜੇ ਗੁੱਸਾ ਨਾ ਕਰੇ ਤਾਂ ਮੈਂ ਇੱਕ ਗੱਲ ਆਖਾਂ, ਮੈਂ ਵਿਆਹ ਕਰਵਾਉਣਾ ਚਾਹੁੰਦੀ ਹਾਂ, ਮੈਂ ਉਸੇ ਮੁੰਡੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ ਜਿਸ ਨੇ ਮੈਨੂੰ ਤਲਾਕ ਦਿੱਤਾ ਸੀ। ਇਹ ਗੱਲ ਸੁਣ ਕੇ ਨੇਹਾ ਦਾ ਬਾਪੂ ਹੈਰਾਨ ਰਹਿ ਜਾਂਦਾ ਹੈ, ਪਰ ਉਸ ਨੂੰ ਪਤਾ ਸੀ ਕਿ ਰਣਜੀਤ ਵਧੀਆ ਬੰਦਾ ਹੈ, ਇਹਨਾਂ ਦੀ ਕਿਸੇ ਗਲਤਫਹਿਮੀ ਕਰਕੇ ਜਾਂ ਜਿੱਦ ਕਰਕੇ ਇਹਨਾਂ ਦਾ ਤਲਾਕ ਹੋਇਆ ਸੀ। ਤਾਂ ਫਿਰ ਉਹ ਨੇਹਾ ਦਾ ਬਾਪੂ ਵੀ ਮੰਨ ਜਾਂਦਾ ਹੈ। ਇਸੇ ਤਰ੍ਹਾਂ ਰਣਜੀਤ ਵੀ ਆਪਦੇ ਘਰੇ ਗੱਲ ਕਰਦਾ ਹੈ। ਇਸੇ ਤਰ੍ਹਾਂ ਨੇਹਾ ਰਣਜੀਤ ਨੂੰ ਫੋਨ ਤੇ ਦੱਸਦੀ ਹੈ ਕਿ ਮੈਂ ਤੇਰੇ ਨਾਲ ਹੁਣ ਵਿਆਹ ਕਰਵਾਉਣਾ ਚਾਹੁੰਦੀ ਹਾਂ। ਤਾਂ ਫਿਰ ਰਣਜੀਤ ਵੀ ਆਪਦੇ ਘਰੇ ਗੱਲ ਕਰਦਾ ਹੈ। ਉਸਦੇ ਘਰਦਿਆਂ ਨੂੰ ਪਤਾ ਲੱਗ ਗਿਆ ਸੀ ਕਿ ਚੰਗੀ ਨੂੰਹ ਕਿਹੜੀ ਹੁੰਦੀ ਹੈ, ਕਿਉਂਕਿ ਜੋ ਰਣਜੀਤ ਦੂਜੀ ਘਰ ਵਾਲੀ ਲੈ ਕੇ ਆਇਆ ਸੀ, ਉਸਨੇ ਉਹਨਾਂ ਦੀਆਂ ਛਾਲਾਂ ਚੁਕਾ ਦਿੱਤੀਆਂ ਸੀ। ਇਸ ਕਰਕੇ ਉਹ ਮੰਨਦੇ ਸੀ ਕਿ ਨੇਹਾ ਬਹੁਤ ਵਧੀਆ ਕੁੜੀ ਹੈ ਤੇ ਸੰਸਕਾਰੀ ਕੁੜੀ ਹੈ, ਸਭ ਦੀ ਇੱਜ਼ਤ ਕਰਦੀ ਹੈ ਤੇ ਘਰ ਦਾ ਕੰਮ ਵੀ ਕਰਦੀ ਹੈ। ਤਾਂ ਫਿਰ ਉਹ ਵੀ ਮੰਨ ਜਾਂਦੇ ਨੇ। ਐਸੇ ਤਰ੍ਹਾਂ ਦੋਵੇਂ ਪਰਿਵਾਰ ਦੁਬਾਰਾ ਤੋਂ ਮੰਨ ਗਏ ਸੀ ਤੇ ਫਿਰ ਨੇਹਾ ਤੇ ਰਣਜੀਤ ਦਾ ਦੁਬਾਰਾ ਤੋਂ ਵਿਆਹ ਹੋ ਜਾਂਦਾ ਹੈ। ਐਸੇ ਤਰ੍ਹਾਂ ਨੇਹਾ ਤੇ ਰਣਜੀਤ ਫਿਰ ਵਾਪਸ ਇਕੱਠੇ ਹੋ ਗਏ ਸੀ ਤੇ ਜਿਵੇਂ ਪਿੰਡ ਵਾਲੇ ਲੋਕਾਂ ਨੂੰ ਤੇ ਆਂਢ ਗੁਆਂਢ ਨੂੰ ਇਹ ਪਤਾ ਲੱਗਦਾ ਹੈ ਕਿ ਇਸੇ ਤਰ੍ਹਾਂ ਇਹਨਾਂ ਦਾ ਦੁਬਾਰੇ ਵਿਆਹ ਹੈ, ਤੇ ਸਭ ਹੈਰਾਨ ਰਹਿ ਜਾਂਦੇ ਆ ਕਿ ਇਸ ਤਰ੍ਹਾਂ ਵੀ ਹੋ ਸਕਦਾ ਹੈ। ਤਾਂ ਫਿਰ ਰਣਜੀਤ ਤੇ ਨੇਹਾ ਬੜੀ ਹਸੀ ਖੁਸ਼ੀ ਆਪਦੀ ਜ਼ਿੰਦਗੀ ਗੁਜ਼ਾਰਨ ਲੱਗ ਜਾਂਦੇ ਆ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਕਈ ਵਾਰੀ ਰਿਸ਼ਤਿਆਂ 'ਚ ਗਲਤਫਹਿਮੀਆਂ ਆ ਜਾਂਦੀਆਂ, ਪਰ ਇਹਨਾਂ ਗਲਤਫਹਿਮੀਆਂ ਕਰਕੇ ਰਿਸ਼ਤੇ ਨਹੀਂ ਤੋੜਨੇ ਚਾਹੀਦੇ। ਜਿੱਥੋਂ ਤੱਕ ਹੋ ਸਕੇ ਗਲਤਫਹਿਮੀਆਂ ਸੁਧਾਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤਾਂ ਦੋਸਤੋ, ਤੁਹਾਡਾ ਕੀ ਕਹਿਣਾ ਇਸ ਕਹਾਣੀ ਬਾਰੇ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ।